ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ ਜੀ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ 'ਚ ਖੁਸ਼ ਹੋਵੋਗੇ ਜੀ। ਦੇਸੀ ਸਟਾਈਲ ਵਿੱਚ ਫਿਰਦੇ ਆ ਜੀ, ਘਰਾਂ ਕੰਮ ਕਾਰ ਨਿਬੇੜ ਕੇ ਹੁਣ ਫ੍ਰੀ ਹੋਏ ਆ। ਅੱਜ ਤਾਂ ਸਰੀਰ ਇੰਨਾ ਕੁ ਦੁਖਦਾ ਨਾ ਵੀ ਘਾਲ ਗਿਰ ਜੀਏ ਬੈੱਡ ਤੇ, ਹੁਣ ਤਾਂ ਇੰਨੀ ਥਕਾਵਟ ਹੋਈ ਵੀ ਆ। ਤੇ ਇਹ ਮੈਂ ਵੀਡੀਓ, ਇਹ ਜਿਹੜਾ ਮੂਹਰੇ ਸਤਿ ਸ੍ਰੀ ਅਕਾਲ ਬੁਲਾਈ ਆ ਜੀ, ਤੁਹਾਨੂੰ ਫਤਿਹ ਬੁਲਾਈ ਆ, ਇਹ ਵੀਡੀਓ ਸਾਡੀ ਪਹਿਲਾਂ ਬਣੀ ਹੋਈ ਆ, ਪਰ ਆਹ ਵਾਲਾ ਪਾਰਟ ਇਹ ਮੂਹਰੇ ਲਾਉਣੇ ਵਾਲਾ ਇਹ ਮੈਂ ਹੁਣ ਬਣਾਉਣ ਲੱਗਿਆ ਜੀ, ਕਿਉਂਕਿ ਪਹਿਲਾਂ ਵੀਡੀਓ ਅਚਾਨਕ ਹੀ ਸ਼ੁਰੂ ਕਰ ਲਈ ਬਸ, ਕੰਮਕਾਰ ਕਰਦਿਆਂ ਨਹੀਂ। ਗੱਲ ਹੈਗੀ ਜੀ ਇਦਾਂ ਵੀ 2-4 ਦਿਨ ਪਹਿਲਾਂ ਤਾਂ ਮਾਲਕ ਨੇ ਖੁਸ਼ੀਆਂ ਦੀ ਬਹਿ ਜਾ ਬਹਿ ਜਾ ਕਰਾਈ ਪਈ ਤੀ ਜੀ, ਖੁਸ਼ੀਆਂ ਹੀ ਖੁਸ਼ੀਆਂ ਚਾਰੇ ਪਾਸੇ, ਹਨਾ। ਚਲੋ ਹੁਣ ਵੀ ਮਾਲਕ ਦੀ ਕਿਰਪਾ ਹੈ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ, ਪਰ ਪਤਾ ਨਹੀਂ ਕਿਆ ਗੱਲ ਹੈ ਕਿਆ ਨਹੀਂ, ਕੱਲਾ ਕੱਲਾ ਬਿਮਾਰ ਹੋਈ ਜਾਂਦਾ। ਇੱਕ ਤਾਂ ਮੌਸਮ ਹੁਣ ਇਹੋ ਜਿਹਾ ਬਣਿਆ ਵਾ, ਕਹਿ ਲਓ ਵੀ ਸੁੱਕੀ ਜੀ ਠੰਡ ਆ, ਮੀਂਹ ਹੁਣ ਪਿਆ ਨਹੀਂ ਹਜੇ। ਕਦੇ ਤਾਂ ਬਿਲਕੁਲ ਹੀ ਗਰਮੀ ਹੋ ਜਾਂਦੀ ਆ ਜੀ, ਕਦੇ ਠੰਡ ਇੰਨੀ ਹੋ ਜਾਂਦੀ ਆ ਬੇਹਿਸਾਬੀ ਉਹ, ਹਨਾ ਜੀ। ਤੇ ਹੁਣ ਕੁਛ ਨਹੀਂ ਸਮਝ ਲੱਗਦੀ ਕਿੱਧਰ ਨੂੰ ਗੇੜ ਘੁੰਮ ਰਿਹਾ, ਕਿੱਧਰ ਨੂੰ ਨਹੀਂ। ਬਾਈ ਦੀ ਗੱਲ ਆ ਜੀ, ਬਾਈ ਸਾਡਾ ਹੈਗਾ ਬਿਮਾਰ ਕਾਫੀ ਹੋ ਗਿਆ ਵਾ ਬੰਟੀ। ਚਲੋ ਠੀਕ ਆ ਹੁਣ ਫਿਲਹਾਲ। 2 ਦਿਨ ਹੋ ਗਏ ਤੇ ਬੁਖਾਰ ਨਹੀਂ ਤਾਂ ਜੀ ਟੁੱਟਦਾ। ਬੁਖਾਰ ਉਤਰਦਾ ਤਾਂ ਫੇਰ ਚੜ੍ਹ ਜਾਂਦਾ ਤਾ, ਉਤਰਦਾ ਤਾਂ ਫੇਰ ਚੜ੍ਹ ਜਾਂਦਾ ਤਾ, ਆਹੀ ਕੁਛ ਚੱਲੀ ਗਿਆ। ਅੱਜ ਸਵੇਰੇ ਉਹਦਾ ਛਾਤੀ ਬਹੁਤ ਦਰਦ ਕਰਦੀ ਤੀ, ਜਦੋਂ ਖੰਘਦਾ ਤਾ ਨਾ, ਛਾਤੀ ਵਿੱਚ ਇਨਫੈਕਸ਼ਨ ਜੀ ਹੋ ਗਈ। ਬੱਚੇ ਕੋਲ ਤਾਂ ਉਦਣ ਦਾ ਹੀ ਨਹੀਂ ਗਿਆ ਉਹ, ਜਿੱਦਣ ਦਾ ਬੱਚਾ ਹੋਇਆ ਜੀ, ਮਨਕੀਰਤ ਘਰੇ ਆਇਆ ਜਿੱਦਣ ਦਾ, ਉਦਣ ਦਾ ਬੱਚੇ ਕੋਲ ਤਾਂ ਜੀ ਉਹ ਗਿਆ ਹੀ ਨਹੀਂ ਹੈ, ਇਸੇ ਕਾਰਨ ਕਰਕੇ, ਕਿਉਂਕਿ ਬਿਮਾਰ ਜਿਹਾ ਚੱਲਦਾ ਤਾਂ ਉਹਨੂੰ ਪਹਿਲਾਂ ਹੀ ਉਹ ਤਾਂ ਵੀ ਨਹੀਂ ਬੱਚੇ ਕੋਲ ਨਹੀਂ ਜਾਣਾ, ਕਿਉਂਕਿ ਬੱਚੇ ਦੀ ਕੇਅਰ ਬਹੁਤ ਕਰਨੀ ਪੈਂਦੀ ਆ, ਹਨਾ, ਤੁਹਾਨੂੰ ਪਤਾ ਹੀ ਆ। ਹੁਣ ਸਵਾ ਮਹੀਨੇ ਤੱਕ ਤਾਂ ਹਜੇ ਜਦ ਤੱਕ ਉਹਦਾ ਅੰਦਰ ਸਿਸਟਮ ਕਾਇਮ ਨਹੀਂ ਹੁੰਦਾ ਐਨ ਬਿਲਕੁਲ ਬਿਮਾਰੀਆਂ ਨਾਲ ਲੜਨੇ, ਹਜੇ ਤਾਂ ਵਿਚਾਰੀ ਨਾਜ਼ੁਕ ਜਿਹੀ ਕਲੀ ਆ ਜੀ ਉਹ, ਤੁਹਾਨੂੰ ਪਤਾ ਹੀ ਹੈ। ਬੱਚੇ ਕੋਲ ਤਾਂ ਮੈਂ ਤੁਹਾਨੂੰ ਸਹੀ ਗੱਲ ਦੱਸਾਂ, ਮੈਂ ਵੀ ਨਹੀਂ ਹੁਣ ਤੱਕ ਗਿਆ। ਹਾਂ, ਦਿਲ ਕਰਦਾ ਜਾਣ ਦਾ, ਬੈੱਡ ਤੇ ਪਏ ਨੂੰ ਐ ਦੂਰ ਤੇ ਦੇਖ ਕੇ ਬਸ ਉੱਥੇ ਹੀ ਲਾਡ ਜਿਹਾ ਕਰਕੇ ਆਪਣਾ ਮੁੜ ਆਈਦਾ। ਅੰਦਰ ਜਾਂਦੇ ਆ ਮੰਮੀ ਜੀ ਜਾਂ ਭਾਬੀ ਪੱਕੀ, ਉਹ ਭਾਬੀ ਤਾਂ ਚਲੋ ਪੱਕੀ ਉਹਨਾਂ ਕੋਲੇ ਆ, ਤੇ ਜੈਸਮੀਨ ਵੀ ਜਾ ਜਾਂਦੀ ਆ। ਪਰ ਹੁਣ ਜੈਸਮੀਨ ਵੀ ਅੱਜ ਬਿਮਾਰ ਆ ਜੀ, ਹੁਣ ਕੱਲ੍ਹ ਤੇ ਇਹਦਾ ਵੀ ਜਾਣਾ ਬੰਦ ਆ ਜਦ ਤੱਕ ਬਿਲਕੁਲ ਠੀਕ ਨਹੀਂ ਹੁੰਦੀ। ਠੀਕ ਆ ਜੀ।
ਗੇੜਾ ਇਹੋ ਜਿਹਾ ਚੜ੍ਹਿਆ ਜੀ, ਪਹਿਲਾਂ ਦੇਖ ਲਓ ਮੰਮੀ ਬਿਮਾਰ ਹੋਏ, ਮੰਮੀ ਨੂੰ ਦਵਾਈ ਦਵਾਈ, ਚਲੋ ਠੀਕ ਹੋ ਗਏ। ਫੇਰ ਪਾਪਾ ਜੀ ਉਲਝੇ, ਪਾਪਾ ਜੀ ਨੂੰ ਦਵਾਈ ਦਵਾਈ, ਪਾਪਾ ਜੀ ਵੀ ਚਲੋ ਕੁਛ ਕੁ ਪਰਸੈਂਟ ਠੀਕ ਹੋ ਗਏ, ਪਰ ਅੱਜ ਫੇਰ ਉਲਝੇ ਪਏ ਆ, ਹੁਣ ਉਹਨਾਂ ਨੂੰ ਵੀ ਦਵਾਈ ਦਵਾਈ ਸ਼ਾਮ ਨੂੰ ਫੇਰ। ਤੇ ਸਾਡੀ ਨੂਰ ਹੈ, ਨੂਰ ਨੂੰ ਵੀ ਬੁਖਾਰ ਜ਼ੁਕਾਮ, ਉਹਦਾ ਵੀ ਵਿਚਾਰੀ ਦਾ ਬਹੁਤ ਹੋਇਆ ਵਾ ਕੰਮ, ਉਹਨੂੰ ਵੀ ਦਵਾਈ ਦਵਾ ਕੇ ਲਿਆਏ ਅੱਜ ਸ਼ਾਮ ਨੂੰ। ਤੇ ਅੱਜ ਉਹ ਤੋਂ ਬਾਅਦ, ਸਾਰਿਆਂ ਤੋਂ ਬਾਅਦ ਹੁਣ ਜੈਸਮੀਨ ਢਿੱਲੀ ਹੋ ਗਈ, 101 ਬੁਖਾਰ ਤਾ ਜੀ ਇਹਨੂੰ ਘੰਟਾ ਕੁ ਪਹਿਲਾਂ, ਫੇਰ ਦਵਾਈ ਦਿੱਤੀ, ਚਲੋ ਹੁਣ ਨਾਰਮਲ ਆ ਗਿਆ, ਹੁਣ ਤਕਰੀਬਨ 99 ਕੁ ਪਰ ਆ ਗਿਆ, ਪਰ ਇਹ ਵੀ ਉਲਝ ਲਈ ਅੱਜ। ਕਹਿਣ ਦਾ ਮਤਲਬ ਆਏ ਵੀ ਸਾਰਿਆਂ ਪਰ ਗੇੜ ਘੁੰਮ ਲਿਆ ਜੀ ਇੱਕ ਵਾਰ। ਮਾਲਕ ਦੀ ਕਿਰਪਾ ਨਾਲ ਮੈਂ ਬਚਿਆ। ਮੇਰਾ ਸਿਸਟਮ ਇਹੋ ਜਿਹਾ ਵੀ ਖੰਘ ਜੀ ਮੈਨੂੰ ਵੀ ਹੋਈ ਜਾਂਦੀ ਆ। ਇਹ ਬੁਖਾਰ ਕਹਿੰਦੇ ਇਹੋ ਜਿਹਾ, ਜਦ ਇੱਕ ਵਾਰ ਟੱਬਰ 'ਚ ਵੜ ਗਿਆ, ਸਾਰਿਆਂ ਨੂੰ ਹੋ ਕੇ ਹੀ ਹਟਦਾ। ਬਾਕੀ ਹੁਣ ਮਾਲਕ ਦੀ ਕਿਰਪਾ ਚਲੋ ਰਹੇ, ਹਨਾ, ਕੋਈ ਗੱਲ ਨਹੀਂ, ਤੰਦਰੁਸਤੀ ਚਾਹੀਦੀ ਆ। ਹੋ ਜਾਂਦਾ ਕਈ ਵਾਰ ਹੇਠ ਉੱਪਰ ਕੰਮ ਮਾੜਾ ਮੋਟਾ। ਤੇ ਆ ਹਜੇ ਘਰ ਦੇ ਕੱਪੜਿਆਂ 'ਚ ਫਿਰਦੇ ਆ, ਆ ਗੋਹਾ ਲੱਗਿਆ ਹੋਇਆ ਜੀ। ਕੰਮ ਕਾਰ ਨਿਬੇੜ ਕੇ ਆਇਆ ਤਾਂ ਜੀ, ਹੁਣ ਹੱਥ ਮੂੰਹ ਧੋਨੇ ਆ, ਕੱਪੜੇ ਕੁੱਪੜੇ ਚੇਂਜ ਕਰਦੇ ਆ, ਹਨਾ। ਤੇ ਬਾਈ ਕੋਲ ਨੂੰ ਹੁਣ ਪ੍ਰਸ਼ਾਦਾ ਭੇਜਿਆ ਜੀ, ਚਾਚਾ ਜੀ ਹੁਣੀ ਆਏ ਵੇ ਤੇ ਉਹਨਾਂ ਨੇ ਹੁਣ ਜਾਂਦੇ ਜਾਂਦੇ ਨੇ ਪ੍ਰਸ਼ਾਦਾ ਉੱਥੇ ਫੜਾ ਜਾਣਾ। ਇੱਥੇ ਰੋਪੜ ਦਾਖਲ ਆ ਜੀ ਬਾਈ। ਉੱਦਾਂ ਐਡੀ ਘਬਰਾਉਣੇ ਵਾਲੀ ਗੱਲ ਹੈ ਨਹੀਂ। ਛੁੱਟੀ ਹੋ ਜਾਣੀ ਸੀ ਅੱਜ ਸ਼ਾਮ ਨੂੰ, ਪਰ ਅਸੀਂ ਉਹ ਕਹਿ ਤਾ ਵੀ ਕੋਈ ਗੱਲ ਨਹੀਂ ਭਾਈ। ਉਹ ਕਹਿੰਦੇ ਵੀ ਸਵੇਰੇ ਸਾਜਰੇ ਆ ਜਿਓ, ਹੁਣ ਤੁਸੀਂ ਜੇ ਜਾਣਾ ਜਾ ਸਕਦੇ ਰਾਤ ਨੂੰ। ਮੈਂ ਕਿਹਾ ਵੀ ਕੋਈ ਗੱਲ ਨਹੀਂ, ਤੁਸੀਂ ਜਿੱਥੇ ਵੀ ਤਸੱਲੀ ਕਰੋ ਭਾਈ ਆਪਣੀ, ਵੀ ਐਨ ਬੰਦਾ ਸਾਡਾ ਨਾਰਮਲ ਕਰ ਦਿਓ, ਕੋਈ ਗੱਲ ਨਹੀਂ, ਕੋਈ ਚੱਕਰ ਨਹੀਂ, ਕੰਮ ਕਾਰ ਤਾਂ ਚੱਲੀ ਹੋ ਜਾਣੇ, ਹਨਾ ਜੀ। ਜੇ 2 ਦਿਨ ਆਪ ਇਕੱਲੇ ਨੂੰ ਵੀ ਕਰਨਾ ਪੈ ਗਿਆ ਤਾਂ ਵੀ ਕਿਆ ਫਰਕ ਪੈਂਦਾ, ਚੱਲੀ ਜਾਂਦਾ। ਤੇ ਸਾਡਾ ਇੱਕ ਬੱਚੇ ਹੀ ਹੈਗਾ ਸਾਡੇ ਮੁੰਡਾ, ਉਹ ਕਰਾ ਜਾਂਦਾ ਵਿਚਾਰਾ ਮੇਰੇ ਕੋਲ। ਦਵਿੰਦਰ ਨੇ ਅੱਜ ਹੁਣ ਡੰਗਰ ਡੁੰਗਰ ਚਵਾ ਗਿਆ ਤਾਂ ਮੇਰੇ ਕੋਲ ਉਹ, ਉਹਦਾ ਆਪਣਾ ਵੀ ਦੁੱਧ ਦਾ ਕੰਮ ਹੈ। ਤੇ ਮੇਰੇ ਕੋਲ ਹੁਣ ਵਿਚਾਰਾ ਮੱਝਾਂ ਚਵਾ ਗਿਆ ਸਾਰੀਆਂ ਹੀ ਆ ਕੇ। ਤੇ ਬਾਕੀ ਗਾਵਾਂ ਗੂਵਾਂ ਤਾਂ ਚਲੋ ਮੈਂ ਚੋਏ ਲਈਆਂ ਦੀ ਮਸ਼ੀਨ ਲਾ ਕੇ, ਬਾਕੀ ਗੋਹਾ ਕੂੜਾ ਚਲੋ ਕਰ ਲਿਆ ਤਾਂ ਜਿਹੜਾ ਵੀ ਕੰਮ ਹੈ ਤਾਂ, ਹਨਾ, ਰਲ ਮਿਲ ਕੇ ਚੱਲੀ ਜਾਂਦਾ ਵਾ। ਕਿਤੇ ਉਹਨੂੰ ਲੋੜ ਪਈ ਸਾਡੀ, ਅਸੀਂ ਅਗਲੇ ਕਾ ਖੜੇ ਆ, ਹਨਾ, ਉਹਨੂੰ ਸਾਨੂੰ ਉਹਦੀ ਪਈ, ਉਹ ਵੀ ਆ ਗਿਆ ਵਿਚਾਰਾ। ਇਦਾਂ ਹੀ ਚੱਲਦਾ ਹੁੰਦਾ ਜੀ ਰਲ ਮਿਲ ਕੇ। ਹੋਰ ਗੱਲ, ਸੌਰੀ ਜੀ, ਮਾੜੀ ਜੀ ਖੰਘ ਜੀ ਦੀ ਸ਼ਿਕਾਇਤ ਤਾਂ ਮੈਨੂੰ ਵੀ ਹੈਗੀ ਆ। ਖੰਘ ਜੀ ਦੀ ਸ਼ਿਕਾਇਤ ਅੱਜ ਹੀ ਆਈ ਆ ਜੀ, ਪਰ ਮੈਨੂੰ ਸ਼ਾਮ ਤੋਂ। ਚਲੋ ਕੋਈ ਨਹੀਂ, ਹੁਣ ਲੈਂਦੇ ਆ ਜੀ ਦਵਾਈ। ਬਾਕੀ ਚਲੋ ਰਲ ਮਿਲ ਕੇ ਚੱਲੀ ਜਾਂਦਾ ਹੁੰਦਾ ਕੰਮ, ਭਰਾਵਾਂ ਦਾ ਆਹੀ ਹੌਸਲਾ ਹੁੰਦਾ, ਔਖੇ ਟਾਈਮ 'ਚ ਅਗਲਾ ਖੜਦਾ ਹੁੰਦਾ ਭਰਾ, ਹਨਾ। ਬਾਕੀ ਹੁਣ ਦੇਖਦੇ ਆ ਜੀ ਮਾਲਕ ਦੀ ਕਿਰਪਾ ਨਾਲ, ਕੱਲ੍ਹ ਨੂੰ ਸ਼ਾਇਦ ਭਰਾ ਆ ਜਾਊਗਾ ਘਰਾਂ, ਛੁੱਟੀ ਹੋ ਜਾਣੀ, ਹਨਾ ਜੀ। ਤੇ ਦੇਖਦੇ ਆ ਜੀ ਫਿਰ। ਹਲਕੀ ਜਿਹੀ ਸ਼ਿਕਾਇਤ ਡੇਂਗੂ ਦੀ ਆ ਗਈ ਥੀ, ਟੈਸਟ ਬਾਕੀ ਸਾਰੇ ਕਲੀਅਰ ਆ ਜੀ।
ਉਹਨਾਂ ਨੇ ਕਰਾਇਆ ਪਹਿਲਾਂ ਜੀ, ਸਮਝ ਲਓ ਡੇਂਗੂ ਦੇ ਟੈਸਟ ਲਏ, ਹੋਰ ਇੱਕ ਦੋ ਲਏ ਸੈਂਪਲ, ਹਨਾ। ਫਿਰ ਉਹ ਤੋਂ ਬਾਅਦ ਉਹਨਾਂ ਨੇ ਐਕਸਰਾ ਕਰਵਾਇਆ ਜੀ ਛਾਤੀ ਦਾ, ਉਹ ਵੀ ਠੀਕ ਹੀ ਤਾਂ, ਇਨਫੈਕਸ਼ਨ ਹੈ ਨਹੀਂ ਤੀ ਬਹੁਤੀ ਜ਼ਿਆਦਾ। ਤੇ ਥੋੜ੍ਹੀ ਜਿਹੀ ਲਿਵਰ ਵਿੱਚ ਇਨਫੈਕਸ਼ਨ ਆਈ ਹੈ ਜੀ, ਥੋੜ੍ਹਾ ਜਿਹਾ ਡੇਂਗੂ ਸਟਾਰਟ ਹੋਇਆ ਹੁਣੇ ਹਜੇ, ਥੋੜ੍ਹੇ ਜਿਹੇ ਲੱਛਣ ਜਿਹੇ ਉਹਦੇ ਹੈਗੇ ਤੇ, ਪਰ ਚਲੋ ਟਾਈਮ ਸਿਰ ਕੰਮ ਸਾਂਭ ਹੋ ਗਿਆ ਸੀ। ਪਹਿਲਾਂ ਹੀ ਮੌਕੇ ਪਰ ਇੱਥੇ ਜਾ ਕੇ ਦਾਖਲ ਹੋ ਗਏ ਤੇ ਚਲੋ ਸਾਂਭ ਹੋ ਗਿਆ ਜੀ ਕੰਮ। ਮੇਰਾ ਦੋਸਤ ਹੈ ਜੀ ਜਿਹੜਾ ਮੁੰਡਾ ਅਮਨ, ਜਿਹਨੇ ਗੱਡੀ ਲਈ ਤੀ, ਉਹਦੇ ਮਦਰ ਵੀ ਵਿਚਾਰੇ ਉੱਥੇ ਹੀ ਦਾਖਲ ਤੇ ਉਹਨਾਂ ਦੇ ਵੀ ਇਨਫੈਕਸ਼ਨ ਜੀ ਆ। ਉਹ 2 ਦਿਨ ਹੋ ਗਏ ਉਹਨਾਂ ਨੂੰ, 3 ਦਿਨ ਆਉਂਦੇ ਉਹਨੂੰ, ਸ਼ਾਮੀ ਛੁੱਟੀ ਕਰਾ ਲੈ ਜਾਂਦੇ ਤੇ ਸਵੇਰੇ ਆ ਜਾਂਦੇ ਤੇ ਉਹ। ਤੇ ਅੱਜ ਫਿਰ ਮੈਂ ਉਹਨੂੰ ਫੋਨ ਕਰਿਆ ਸਵੇਰੇ, ਮੈਨੂੰ ਪਤਾ ਤਾਂ, ਮੈਂ ਕਿਹਾ ਵੀ ਮੈਂ ਦੁੱਧ ਪਾਉਣ ਚੱਲ ਜਾਣਾ, ਪਿੱਛੇ ਦੇ ਦਵਾਈ ਦਵਾਉਣ ਦਾ ਕਿਸੇ ਦਾ ਟਾਈਮ ਨਹੀਂ ਲੱਗਣਾ। ਮੈਂ ਉਹਨੂੰ ਫੋਨ ਕਰਿਆ, ਮੈਂ ਕਿਹਾ ਅਮਨ ਤੂੰ ਐਂ ਕਰ ਯਾਰ ਵੀ ਤੂੰ ਦਾਖਲ ਹੀ ਕਰਾ ਇੱਥੇ ਆ ਕੇ, ਕੋਈ ਗੱਲ ਨਹੀਂ। ਮੈਂ ਕਿਹਾ ਵੀ 2 ਦਿਨ ਹੋ ਗਏ ਦੇਖਦਿਆਂ ਨੂੰ, ਬੁਖਾਰ ਨਹੀਂ ਉਤਰਦਾ, ਵੀ ਤੂੰ ਦਾਖਲ ਕਰਾ ਦੇ ਆ ਕੇ। ਮੈਂ ਕਿਹਾ ਕੋਈ ਚੱਕਰ ਨਹੀਂ, ਬਾਕੀ ਮੈਂ ਕਿਹਾ ਫੇਰ ਦੇਖੀ ਜਾਵਾਂਗੇ ਕਿਆ ਬਣਦਾ, ਹਨਾ। ਚਲੋ ਵਧੀਆ ਰਹਿ ਗਏ, ਦਾਖਲ ਕਰਾਇਆ ਤਾਂ ਹੁਣ ਨਾਰਮਲ ਹੋ ਗਿਆ ਜੀ ਕੰਮ ਸਾਰਾ, ਬਿਮਾਰੀ ਫੜ ਹੋ ਗਈ। ਜੇ ਅਸੀਂ ਇੱਕ ਦੋ ਦਿਨ ਹਜੇ ਘੋਲ ਕਰੀ ਜਾਂਦੇ, ਆਪ ਦਵਾਈਆਂ ਲੋਕਲ ਖਾਈ ਜਾਂਦੇ, ਤਾਂ ਉਹ ਜਿਹੜਾ ਡੇਂਗੂ ਆ ਉਹਨੇ ਵੱਧ ਵੀ ਸਕਦਾ ਤਾ, ਉਹ ਵੱਧ ਵੀ ਜਾਣਾ ਤਾ। ਤੇ ਚਲੋ ਮਾਲਕ ਨੇ ਵਧੀਆ ਹੀ ਕਰਿਆ ਜੋ ਵੀ ਕਰਿਆ ਹਨਾ, ਟਾਈਮ ਸਿਰ ਆਪਾਂ ਨੂੰ ਬਿਮਾਰੀ ਦਾ ਪਤਾ ਲੱਗ ਗਿਆ ਤੇ ਸਾਂਭ ਹੋ ਗਈ ਬਿਮਾਰੀ। ਤੇ ਚਲੋ ਜੀ ਫਿਰ ਦੇਖੋ ਹੁਣ ਅੱਗੇ ਵੀਡੀਓ। ਇਹ ਪਾਰਟ ਮੈਂ ਹੁਣ ਵੀਡੀਓ ਤੋਂ ਬਾਅਦ ਬਣਾਇਆ ਹੈ, ਜਿੱਦਾਂ ਮੈਂ ਪਹਿਲਾਂ ਤੁਹਾਨੂੰ ਦੱਸਿਆ। ਬਾਕੀ ਤੁਹਾਨੂੰ ਅੱਗੇ ਵੀਡੀਓ 'ਚ ਪਤਾ ਲੱਗੇ ਜਾਣਾ ਜੀ, ਹਨਾ। ਚਲੋ ਮਿਲਦੇ ਆ ਜੀ ਫਿਰ।
ਆਹ ਸਾਰੀ ਉਹ ਜੀ, ਠੀਕ ਹੈ, ਐਮਰਜੈਂਸੀ ਦੇ ਵਿੱਚ ਗਏ ਸੀਗੇ, CBC, world lipid profile ਹੈਗਾ, ਇਹ ਸਾਰਾ ਕੁਝ ਪ੍ਰੋਫਾਈਲ ਹੈ, ਪਤਾ ਨਹੀਂ ਕਿਆ ਚੀਜ਼ ਹੈ, ਪੁੱਛਣੀ ਹੈ ਚਲੋ ਮੈਂ, ਠੀਕ ਹੈ। ਜਿਹੜਾ ਵੀਰ ਮਾਲਾ ਆਉਂਦਾ ਹੁੰਦਾ, ਉਹੀ ਮੈਂ ਇੱਥੇ ਵੀ ਬੁਲਾ ਲਿਆ।
ਸਤਿ ਸ਼੍ਰੀ ਅਕਾਲ ਜੀ ਪਹਿਲਾਂ ਸਾਰਿਆਂ ਨੂੰ।
ਕਿਆ ਹਾਲ ਚਾਲ ਹੈ?
ਚੜ੍ਹਦੀ ਕਲਾ ਜੀ, ਤੁਸੀਂ ਸੁਣਾਓ?
ਸੌਰੀ, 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 ਤੁਹਾਡਾ ਫੋਨ ਨਹੀਂ ਮੇਰੇ ਤੋਂ ਪਿਕ ਹੋਇਆ।
ਹਾਂਜੀ।
ਤੇ ਪਹੁੰਚੇ ਕਿੱਦਾਂ?
ਪਹੁੰਚੇ, ਮੈਂ ਤੁਹਾਡਾ ਬਲੌਗ ਦਿਖਾ ਦਿਖਾ ਕੇ ਪਹੁੰਚਿਆ ਜੀ। ਵੀ ਆ ਭਾਈ ਆਹ ਫਲਾਣੇ ਬੰਦੇ ਦੇ ਘਰ ਜਾਣਾ ਜੀ।
ਅੱਛਾ। ਠੀਕ ਆ। ਘਰ ਭਾਈ ਫ੍ਰੀ ਭਾਈ।
ਹੋਰ ਠੀਕ ਹੋ?
ਇਹ ਕਹਿੰਦੇ ਕੱਲ ਵੀ ਮੈਂ ਵੀਰ ਨੂੰ ਕਿਹਾ ਤਾਂ ਵੀ ਟੈਸਟ ਕਰ ਲਓ।
ਕੱਲ ਫਿਰ ਡੰਗਰਾਂ ਦੇ ਟਾਈਮ ਕਰਕੇ ਮੈਂ ਫਿਰ ਲੇਟ ਹੋ ਗਏ।
ਟਾਈਮ ਨਹੀਂ ਹੈਗਾ ਸਾਡੇ ਕੋਲ। ਮੈਂ ਕਿਹਾ ਚਲੋ ਕੋਈ ਨਹੀਂ, ਸਵੇਰੇ ਕਰਵਾ ਲਿਓ। ਮੈਂ ਕਿਹਾ ਫੋਨ ਤਾਂ ਆਪਾਂ ਨੂੰ ਹੀ ਆਣਾ, ਮੈਂ ਤਾਂ।
ਹਾਂ, ਦੇਖਿਆ। ਮੈਂ ਤਾਂ ਪਾਪਾ ਜੀ ਨੂੰ ਕੁਛ ਕਿਹਾ ਹੀ ਨਹੀਂ, ਮੈਂ ਕਿਹਾ ਟੈਸਟ ਕਰਨੇ ਆ, ਮੈਨੂੰ ਪਤਾ ਤੇਰੇ ਜੇਠ ਦੇ ਟੈਸਟ ਕਰਨੇ। ਮੈਂ ਕਿਹਾ ਤੈਨੂੰ ਕਿੱਦਾਂ ਪਤਾ? ਕਹਿੰਦੇ ਕੱਲ ਮੇਰੇ ਕੋਲੇ ਹੀ ਤੇ ਸੀਗੇ, ਤਾਂ ਕਰਕੇ। ਕਰ ਦੇ ਟੈਸਟ ਹੁਣ। ਰਿਪੋਰਟ ਸ਼ਾਮ ਤੱਕ?
ਬਸ ਘੰਟੇ ਤੱਕ ਜੀ।
ਓਕੇ, ਕਰ ਦੀਂ, ਮੈਨੂੰ ਭੇਜ ਦੀਂ। ਕੁਛ ਵਾਇਰਲ ਜਿਹਾ ਵੀ ਚੱਲ ਰਿਹਾ, ਕੁਛ ਡਾਕਟਰ ਨੇ ਵੀ ਲਿਖਤਾ, ਕਹਿੰਦੇ ਕਰਵਾ ਲਓ ਆਪਣਾ, ਰਿਸਕ ਹੀ ਦੂਰ ਹੋਊਗਾ।
ਹਾਂਜੀ, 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 ਬਿਲਕੁਲ।
ਰੋਟੀ ਪਾਣੀ ਸਭ ਕੁਛ ਖਾਧਾ ਪਿਆ, ਉਹਦਾ ਕੋਈ ਇਸ਼ੂ ਤਾਂ ਨਹੀਂ ਹੈ ਨਾ?
ਮੁੱਠੀ ਵਿੱਚ ਕਰੋ। ਖੋਲ ਦੋ ਮੁੱਠੀ।
ਚਲੋ। ਇੱਕ ਵਾਰੀ ਪਰਚੀ ਚੈੱਕ ਕਰ।
ਹਾਂਜੀ, ਹਾਂਜੀ।
ਦੇਖ ਲਾ ਉਹਦੇ ਵਿੱਚ ਕਿਹੜੇ ਕਿਹੜੇ ਹੋਣੇ ਆ, ਤੈਨੂੰ ਪਤਾ ਲੱਗ ਜੂ।
ਠੀਕ ਹੈ ਜੀ।
ਇਹ ਕਾਹਦੇ ਕਾਹਦੇ ਹੁੰਦੇ ਆ?
ਉਹੀ ਸੈੱਲਾਂ ਦੇ, ਇਨਫੈਕਸ਼ਨ ਦੇ ਆ ਜੀ, ਟਾਈਫਾਇਡ ਦੇ ਆ।
ਠੀਕ ਆ। ਤੇਰਾ ਕੰਮ ਵਧੀਆ ਚੱਲੀ ਜਾਂਦਾ?
ਹਾਂਜੀ, ਹਾਂਜੀ, ਚੜ੍ਹਦੀ।
ਵਿਆਹ ਵਿਊਹ ਵੀ ਕਰਾ ਲਓ ਹੁਣ ਛੇਤੀ।
ਵਿਆਹ ਕਰਾ ਲਾਂਗੇ ਜੀ ਐਂਡ ਤੱਕ।
ਐਂਡ ਤੱਕ ਕਹਿੰਦਾ, ਐਂਡ ਤੱਕ। ਠੀਕ ਹੈ। ਓਕੇ, ਠੀਕ ਹੈ। ਤੁਸੀਂ ਤਾਂ ਨਹੀਂ ਕਰਾਉਣੇ? ਆਪਾਂ ਠੀਕ ਆ ਹੁਣ, ਹਾਂ, ਬਹੁਤ ਅੱਗੇ ਨਾਲੋਂ ਫਰਕ ਆਪਾਂ ਨੂੰ। ਦੇਖ ਲੈ, ਸਾਰੇ ਹੀ ਬਿਮਾਰ ਹੈ, ਹੈਂ?
ਅੱਛਾ ਜੀ।
ਗੁਰਪ੍ਰੀਤ, ਸਾਰੇ ਹੀ ਬਿਮਾਰ ਆ।
ਅੱਛਾ ਜੀ।
ਜ਼ੁਕਾਮ, ਬੁਖਾਰ।
ਇੱਕ ਵਾਰ ਬੁਖਾਰ, ਬਿਮਾਰ ਹੋ ਗਿਆ ਜਿਹੜਾ, ਉਹ ਸਾਰੇ ਹੋ ਜਾਂਦੇ, ਸਾਰੇ।
ਵਾਇਰਲ ਜਿਹਾ ਫੈਲਿਆ ਵਾ ਨਾਲੇ ਕੁਛ।
ਵਾਇਰਲ ਕਰਕੇ ਹੀ ਹੈ ਜੀ। 33 ਸਾਲ।
ਤੇ ਜੀ ਇੱਧਰ ਸਰਦਾਰ ਜੀ ਵੀ ਲੱਗੇ ਹੋਏ ਆ ਖੰਘਣ। ਟੈਸਟ ਤਾਂ ਲੈ ਗਏ ਸੀਗੇ ਉਹ। ਇੱਧਰ ਮੇਰਾ ਪੁੱਤ ਚਾਚੀ ਕਾ ਬੁਲਾਉਂਦਾ, ਬੁਲਾਈ ਸਤਿ ਸ਼੍ਰੀ ਅਕਾਲ। ਟੈਸਟ ਗੁਰਪ੍ਰੀਤ ਲੈ ਗਿਆ ਸੀਗਾ, ਉਹਲੇ ਟੈਸਟ ਆਏ ਨਾਰਮਲ ਤੇ ਬਟ ਕੋਈ ਫਰਕ ਨਹੀਂ ਪਿਆ ਦਵਾਈ ਦਾ, ਤੇ ਹੁਣ ਹਸਪੀਟਲ 'ਚ ਐਡਮਿਟ ਹੈ ਜੀ। ਥੋੜੀ ਜਿਹੀ ਦੱਸੀ ਹੈ ਡੇਂਗੂ ਦੀ ਸ਼ੁਰੂਆਤ। ਚਲੋ ਮਹਾਰਾਜ ਛੇਤੀ, ਚਲੋ ਪਤਾ ਤਾਂ ਲੱਗ ਗਿਆ ਬਿਮਾਰੀ ਦਾ, ਹੌਲੀ ਹੌਲੀ ਹੱਲ ਹੋ ਜੂਗੀ। ਕੁਛ ਮੌਸਮ ਵੀ ਥੋੜਾ ਜਿਹਾ ਹੋਇਆ ਵਾ ਜੀ, ਨਾਜ਼ੁਕ ਜਿਹਾ ਹੋਇਆ ਵਾ। ਦੇਖਿਓ, ਕਿਆ ਕਹਿੰਦਾ ਹੈ? ਕਿਆ ਕਹਿੰਦਾ ਤੂੰ? ਇੱਧਰ ਹੋ ਜਾ, ਇੱਧਰ ਹੋ ਜਾ। ਉਹ ਦੇਖੀ, ਚਾਚੂ ਨੇ ਹੋ ਚ ਗੋਹਾ ਚੱਕਣਾ।
ਇੱਧਰ ਹੋ ਪੁੱਤ।
ਲੋ, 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 ਜਾਓ, ਜਾਓ। ਤਾਂ ਫਿਰ ਇਸ ਕਰਕੇ ਅੱਜ ਸਰਦਾਰ ਜੀ ਇਕੱਲੇ ਹੀ ਲੱਗੇ ਹੋਏ ਆ, ਦੱਸ ਕਿਆ ਕਰੀਏ, ਗੋਹਾ ਚੱਕਣ ਇਕੱਲੇ ਹੀ। ਤੇ ਕੰਮ ਬਹੁਤ ਜ਼ਿਆਦਾ, ਉਧਰ ਹਸਪੀਟਲ ਵੀ ਜਾਣਾ ਇਹਨਾਂ ਨੇ, ਕਿਆ ਕਰੇ। ਹਾਂਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਆਪਣੇ ਕੰਮ ਵਰਗੇ ਨਜ਼ਾਰੇ ਵੀ ਹੈ ਨਹੀਂ, ਪਰ ਇਹੋ ਜਿਹੇ ਟਾਈਮ ਜੇ ਕੋਈ ਘਰ ਦਾ ਮੈਂਬਰ ਬਿਮਾਰ ਹੋ ਜਾਵੇ, ਫਿਰ ਉਹਦੇ ਵਰਗਾ ਬਾਈ ਔਖਾ ਸਮਾਂ ਵੀ ਹੈ ਨਹੀਂ। ਹੁਣ ਬੰਦਾ ਹੈ ਨਹੀਂ ਸਾਡੇ ਕੋਲ ਪਹਿਲਾਂ ਹੀ, ਬਾਈ ਵੀ ਬਿਮਾਰ ਹੋ ਗਿਆ, ਗੋਹਾ 2 ਦਿਨ ਦਾ ਇਕੱਠਾ ਹੋ ਗਿਆ।
ਕੋਈ ਨਹੀਂ, ਆਹੀ ਰਹਿ ਗਿਆ, ਉੱਧਰ ਤਾਂ ਤੁਸੀਂ ਕਲੀਅਰ ਕਰਤਾ।
ਉੱਧਰ ਤਾਂ ਚੱਕਤਾ, ਪਰ ਚੱਕਦੇ ਨੂੰ ਕੋ ਸਵਾ ਘੰਟਾ ਹੋ ਚੱਲਿਆ, ਤਾਂ ਕਿਤੇ ਜਾ ਕੇ ਇੱਕ ਪਾਸੇ ਦਾ ਚੱਕ ਹੋਇਆ। ਮੈਂ ਕਹਿੰਦਾ ਘੱਟੋ ਘੱਟ 40 ਕੁ ਦੇ ਕਰੀਬ ਤਾਂ ਟੋਕਰੀਆਂ ਚੱਕਤੀਆਂ।
Very good.
ਭਰਨਾ ਵੀ ਇਕੱਲੇ ਨੂੰ ਪੈਂਦਾ, ਚੱਕਣਾ ਵੀ ਇਕੱਲੇ ਨੂੰ ਪੈਂਦਾ।
ਫਿਰ ਮੇਰੀ ਸੰਗਤ ਦਾ ਅਸਰ ਆ ਨਾ।
ਹਾਂ, ਤੇ
ਮੇਰੀ ਗੱਲ ਸੁਣੋ, ਅਸੀਂ ਜੇ ਤੁਹਾਡੇ ਨਾਲ ਹੈਲਪ ਨਹੀਂ ਕਰਾ ਸਕਦੇ, ਅਸੀਂ ਦੋਵੇਂ ਖੜੀਆਂ ਤਾਂ ਹੈਗੀਆਂ।
ਆਹੋ।
ਤੁਹਾਨੂੰ ਹੌਸਲਾ ਦੇਣ ਨੂੰ ਵੀ ਥੋੜਾ ਜਿਹਾ ਰਹਿ ਗਿਆ, ਥੋੜਾ ਜਿਹਾ ਰਹਿ ਗਿਆ।
ਹਾਂ, ਬਿਲਕੁਲ।
ਆ ਤੂੰ ਕਿਆ ਕਰਦਾ ਫਿਰਦਾ ਏ? ਕਿਆ ਕਰਦਾ ਫਿਰਦਾ ਗਿਰਨਾ ਚਾਹੀਦਾ।
ਕੰਮ ਇਹੋ ਜਿਹਾ, ਜਿਹੜਾ ਮੱਝਾਂ ਦਾ ਕੰਮ ਆ ਨਾ, ਇਹ ਬੰਦਿਆਂ ਵਾਲਾ ਹੀ ਆ। ਜਿੰਨੇ ਹੁਣ ਮੈਂਬਰ ਆ, ਉਨਾ ਕੰਮ ਸੌਖਾ ਨਿਬੜ ਜੂ। ਇੱਕ ਬੰਦਾ ਬਿਮਾਰ ਹੋਇਆ, ਸਾਰਾ ਕੰਮ ਹਿੱਲ ਗਿਆ। ਅੱਜ ਮੈਂ ਸਵੇਰੇ ਘਰ ਤੋਂ
10:30।
10:15, 10:30 ਨਿਕਲਿਆ। 10:30 ਵਜੇ ਦੁੱਧ ਲੈ ਕੇ ਘਰ ਤੋਂ ਨਿਕਲਿਆ, 1:30, 2 ਵਜੇ ਵਿਹਲਾ ਹੋਇਆ ਜੀ ਪਾ ਕੇ। ਉਹ ਤੋਂ ਉੱਪਰੇ ਰਹਿ।
ਚਲੋ ਕੋਈ ਗੱਲ ਨਹੀਂ ਹੁਣ।
ਜੀ ਮੈਨੂੰ ਵੀ ਲੱਗ ਗਈ ਹੁਣ, ਮੈਂ ਵੀ ਦਵਾਈ ਲੈ ਲਵਾਂ ਪਹਿਲੇ।
ਨਾ, ਕਾਹਨੂੰ ਲੈਣੀ ਆ? ਹਵਾ ਜਦ ਤੱਕ ਦਿਖਾਉਣੀ ਹੈ, ਸਰੀਰ ਦਿਖਾਉਣਾ ਆਪਣਾ। ਬੋਡੀ ਦੇਖ ਲਓ ਮੇਰੀ ਭਾਈ।
ਬੋਡੀ ਕਾਹਦੀ ਦਿਖਾਉਂਦੇ ਅਸੀਂ?
ਹਾਂ, ਮੈਨੂੰ ਪਤਾ ਨਹੀਂ ਤੁਹਾਡਾ।
ਹੱਦ ਹੋ ਗਈ।
ਜਦ ਪਾਉਣੇ ਨਹੀਂ ਕੱਪੜੇ।
ਲੈ।
ਆਹੋ ਫਿਰ।
ਕੰਮ ਕਰਦੇ ਜੈਕਟਾਂ ਥੋੜੀ ਪੈਣੀਆਂ।
ਆਹੋ, ਜਦ ਜਾਂਦੇ ਹੁੰਦੇ ਜਦ ਵੀ ਅੱਧੀਆਂ ਬਾਹਾਂ ਦੀ ਉਹ ਜੈਕਟ ਪਾ ਕੇ ਜਾਂਦੇ ਹੋ ਤੁਸੀਂ। ਉਹ ਤਾਂ ਮੈਂ ਸਮਝ ਗਈ ਵੀ ਕੱਪੜੇ ਪਾਏ ਵੇ ਵੀ ਖੁੱਲ ਜਾਂਦੇ ਜਦੋਂ ਕੰਮ ਕਰਦੇ ਆ, ਗਰਮੀ ਆ ਜਾਂਦੀ ਆ।
ਬਾਈ ਸਾਡਾ ਫਿਲਹਾਲ ਤਾਂ ਚਲੋ ਛੁੱਟੀ ਹੋ ਜਾਣੀ। ਬਹੁਤਾ ਜ਼ਿਆਦਾ ਵਧਾਂਤਰ ਤਾਂ ਨਹੀਂ ਵਧਿਆ।
ਅੱਛਾ।
ਡੇਂਗੂ ਦੀ ਸ਼ੁਰੂਆਤ ਜੀ ਉਹ ਹੋਈ ਆ ਹਜੇ।
ਅੱਛਾ, ਅੱਛਾ, ਅੱਛਾ।
ਤਾਂ ਕਰਕੇ ਨਾ ਉਹ ਜਿੱਦਣ ਦੀ ਤੂੜੀ ਲਿਆਂਦੀ, ਉਦਣ ਤੇ ਉਲਝਿਆ ਬਾਈ ਜ਼ਿਆਦਾ। ਉਹ ਜਿਹੜਾ ਗਰਦਾ ਤਾ ਇਨਫੈਕਸ਼ਨ ਹੋ ਗਈ ਛਾਤੀ 'ਚ।
ਸਾਰਾ ਛਾਤੀ ਤੇ ਜੰਮਿਆ।
ਕੁਛ ਪਹਿਲਾਂ ਬੁਖਾਰ ਜਿਹਾ ਚੜ੍ਹਦਾ ਤਾ, ਤਾਂ ਕਰਕੇ ਹੁਣ ਥੋੜਾ ਕੰਮ ਜ਼ਿਆਦਾ ਛਿੜ ਗਿਆ ਤਾ। ਫਿਰ ਮੈਂ ਕਿਹਾ ਵੀ ਘਰੋਂ ਦਵਾਈਆਂ ਦਵਾਉਣ ਨਾਲੋਂ ਵੀ ਜਿਹੜਾ ਪ੍ਰੋਪਰ ਇਲਾਜ ਹੋਣਾ, ਉੱਥੇ ਮੁੰਡਾ ਯਾਰ ਦੋਸਤ ਆ ਜੀ ਕੋਲ। ਤੇ ਹੁਣ ਮੈਂ ਜਾਣਾ, ਫਿਰ ਕੰਮ ਕੁੰਮ ਨਿਬੇੜ ਕੇ ਜਾਊਂਗਾ ਰਾਤ ਨੂੰ। ਦੇਖਦੇ ਆ ਜੇ ਤਾਂ ਛੁੱਟੀ ਹੋਊਗੀ।
ਕਹਿੰਦੇ ਆ ਵੈਸੇ ਛੁੱਟੀ ਕਰਨ ਨੂੰ ਵੀ ਕਰ ਦੇਣੀ।
ਛੁੱਟੀ ਕਰਨ ਨੂੰ ਕਹਿੰਦੇ ਆ ਵੈਸੇ।
ਦੇਖਦੇ ਆ, ਹੋ ਜਾਣੀ, ਕੋਈ ਐਡਾ ਬੜਾ ਉਹ ਨਹੀਂ ਹੈਗਾ। ਬਾਕੀ ਜੇ ਮੈਂ ਤਾਂ ਕਹਿੰਦਾ ਵੀ ਮੈਂ ਤਾਂ ਉਹਨਾਂ ਨੂੰ ਹੁਣ ਵੀ ਆਹੀ ਕਹਿ ਕੇ ਆਇਆ ਤਾ ਵੀ ਆਪਾਂ ਨੂੰ ਕਾਹਲੀ ਕੋਈ ਨਹੀਂ ਹੈਗੀ, ਨਾਲ ਦੇ ਮੁੰਡੇ ਨੂੰ ਵੀ ਜੇ ਡਾਕਟਰ ਨੇ ਕਿਹਾ ਤਾਂ ਇੱਕ ਦਿਨ ਰੱਖਣਾ ਵੀ ਪੈ ਗਿਆ ਤਾਂ ਵੀ ਕੋਈ ਗੱਲ ਨਹੀਂ।
ਕੋਈ ਚੱਕਰ ਨਹੀਂ ਹੈਗਾ।
ਹਾਂ, ਵੀ ਸਾਰ ਲੂੰਗੇ, ਕੋਈ ਗੱਲ ਨਹੀਂ।
ਵੀ ਸਾਨੂੰ ਪਰ ਵੀਰ ਸਾਡਾ ਬਿਲਕੁਲ ਸਹੀ ਚਾਹੀਦਾ।
ਹਾਂ, ਵੀ ਆਪਾਂ ਕਾਹਲੀ ਨਹੀਂ ਕਰਨੀ ਵੀ ਛੁੱਟੀ ਕਰਾ ਲਈਏ। ਜੇ ਇੱਕ ਦਿਨ ਲਾਉਣਾ ਵੀ ਪੈ ਗਿਆ ਹੋਰ ਤਾਂ ਵੀ ਕੋਈ।
ਕੋਈ ਨਹੀਂ, ਕੋਈ ਨਹੀਂ, ਜਾਓ ਜਾਓ, ਡਰ ਗਈ।
ਪੁੱਤ ਡਰ ਗਈ ਨਹੀਂ, ਹੋਰ ਨਾ ਨਾ ਸੱਟ ਵੱਜ ਜਵੇ।
ਹਾਂ। ਨਹੀਂ ਨਹੀਂ ਨਹੀਂ, ਖੇਲਦੀ ਤੀ ਉਹ, ਖੇਲ ਲਾ, ਖੇਲ ਲਾ, ਚੱਕ ਲਾ ਪੂਪੂ, ਚੱਕ ਲਾ ਤੂੰ। ਦੱਬ ਦੱਬ। ਕਿਹਦਾ ਚਾਚੂ ਆ? ਲੈ ਲੈ ਲੈ, ਗੰਦਾ ਹੱਥ ਹੱਜ ਦੇਖੋ, ਡਰਾਉਂਦੀ ਆ ਮੈਂ ਸਾਨੂੰ।
ਤਾਂ ਕਰਕੇ ਹੁਣ ਲੱਗੇ ਹੋਏ ਆ ਜੀ ਕੰਮ 'ਚ, ਕੰਮ ਕੁਮ ਨਿਬੇੜ ਕੇ।
ਪਰ ਇੱਕ ਗੱਲ ਸੱਚੀ ਆ, ਵੀਰ ਬਿਨਾਂ ਨੇਰੀ ਆਈ ਹੋਈ ਆ।
ਲੈ ਹੋਰ
ਮੈਂ ਤਾਂ ਦਿਲੋਂ ਕਹਿਨੀ ਆ, ਚਾਹੇ ਕੋਈ ਕੰਮ ਨਹੀਂ ਉਹ ਕਰਦੀ, ਪਰ ਫੇਰ ਵੀ ਹੁੰਦਾ ਫੀਲ ਹੋ ਰਿਹਾ ਮੈਨੂੰ ਬਹੁਤ।
ਯਾਰ, ਕੰਮ ਤਾਂ ਕੋਈ ਵੀ ਹੈ, ਜਦ ਬੰਦਾ ਇੱਕ ਘਟ ਗਿਆ, ਹੁਣ ਜਿੱਦਾਂ ਮਾੜੀ ਹੁਣ ਉੱਧਰ ਆ ਹਜੇ ਕੰਮ ਤਾਂ ਇੰਨਾ ਛਿੜ ਗਿਆ ਵੀ ਜੱਦੇ ਛੱਡ। ਜਿਹੜਾ ਕੰਮ ਤੂੰ ਮੇਰੇ ਆਂਦਿਆਂ ਨੂੰ ਬਾਈ ਨੇ ਨਿਬੇੜਨਾ ਹੁੰਦਾ ਤਾਂ
ਹਾਂ,
ਕਿੱਥੇ ਦਾ ਉਹ ਨਿਬੜਿਆ ਵਾ ਹੋਣਾ ਤਾਂ ਪਹਿਲਾਂ, ਕਿੱਥੇ ਹੁਣ ਮੈਂ ਆਣ ਕੇ ਨਿਬੇੜਨਾ।
ਕਿੱਥੇ ਹੋਣਾ ਹੈ ਬੜ। ਚੱਕ ਲੋ, ਕਿਹਦਾ ਫੋਨ ਆਂਦਾ?
ਉਹ ਮੁੰਡੇ ਦਾ ਇਹ ਕੋਈ ਚੱਕਦਾ ਨਹੀਂ, ਕਿਉਂਕਿ ਗੱਲ ਆਏ ਆ ਹੁਣ ਨੂੰ ਕਿੰਨਾ ਟਾਈਮ ਹੋ ਗਿਆ? 5 ਵੱਜ ਗਏ, 5:30 ਹੋ ਗਏ। ਹੁਣ ਤੱਕ ਤਾਂ ਅਸੀਂ ਦੋਹੇ ਭਾਈਆਂ ਨੇ, ਪੁੱਤ ਉੱਪਰ ਹੋ ਜਾ, ਹੁਣ ਤੱਕ ਤਾਂ ਅਸੀਂ ਦੋਹੇ ਭਾਈਆਂ ਨੇ ਡੰਗਰ ਵੀ ਸਾਰੇ ਚੋ ਦੇਣੇ ਦੇ ਕਰੀਬ ਕਰੀਬ।
ਹਾਂ, ਨੇੜ ਤੇ ਪਹੁੰਚ ਜਾਂਦੇ ਆ।
ਹਾਂ, ਕਿੱਥੇ ਹੁਣ ਮੈਂ ਹਜੇ ਅੱਧਾ ਘੰਟਾ ਹਜੇ ਗੋਹੇ ਨੂੰ 20 ਮਿੰਟ ਹੋਰ ਲੱਗ ਜਾਣੇ, ਫਿਰ ਉਹਦੇ ਬਾਅਦ ਗਾਇਆਂ ਨੂੰ ਮਸ਼ੀਨ ਲਾਉਂਗਾ, ਉਹਦੇ ਬਾਅਦ ਕੱਲਾ ਮੈਂ ਚੋਊਂਗਾ, 1.5-2 ਘੰਟੇ ਚੋਣ ਨੂੰ ਲੱਗ ਜਾਣੇ। 8 ਵਜੇ ਤੱਕ ਆ ਸ਼ੈੱਡ ਵਿੱਚ ਤੇ ਉਹ ਕੰਧ ਨਹੀਂ ਟੱਪ ਪਾਉਣੀ ਘਰ ਨੂੰ।
ਕੋਈ ਨੀ, ਕੋਈ ਨੀ, <laughs> ਕੋਈ ਨੀ, ਕੁਛ ਨੀ ਹੁੰਦਾ। ਮਹਾਰਾਜ ਜਿਹੜਾ ਕੱਲਾ, ਜਿਹਦੇ ਨਾਲ ਕੋਈ ਨੀ, ਉਹਦੇ ਨਾਲ ਮਹਾਰਾਜ।
ਨਾ ਨਾ, ਉਹ ਤਾਂ ਠੀਕ ਹੈ, ਭਾਵੇਂ ਥੋੜੀ ਕਹਿੰਦੇ ਵੀ ਮਾੜਾ ਨਾ ਨਹੀਂ।
ਇੱਧਰ ਇੱਧਰ ਤਾਂ ਦੇਖ ਲਓ ਗੱਪਾ।
ਜਿਹੜੇ ਹਿਸਾਬ ਨਾਲ ਇਹ ਗੋਹੇ ਕੋਲ ਨੂੰ ਆਈ ਜਾਂਦੀ, ਮੈਨੂੰ ਲੱਗਦਾ ਇਹਦਾ ਜੀ ਕਰਦਾ ਵੀ ਹੱਥ ਪਾ ਲਵਾਂ ਮੈਂ ਤਾਂ, ਇਹਦਾ ਪਤਾ ਵੀ ਕੁਛ ਨਹੀਂ ਹੈ।
ਲੈ
ਨੂਰੂ, ਸਤਿ ਸ੍ਰੀ ਅਕਾਲ ਬੁਲਾ ਦੋ।
ਲੈ, ਨੂਰ ਕਿਆ ਕਰ, ਚਾਚੀ ਕਾਲ ਬੜਾ।
ਲਓ ਜੀ, ਸਾਡੇ ਬੰਦੇ ਸਾਰੇ ਹੀ ਉਲਝੀ ਜਾਂਦੇ ਭਾਈ, ਪਤਾ ਨਹੀਂ ਕਿਆ ਹੋ ਗਿਆ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਬਾਈ ਸਾਡੀ ਜਾਸਮੀਨ ਵੀ ਬਿਮਾਰ, ਉਧਰ ਸਾਡੀ ਭੈਣ ਜੀ ਵੀ ਬਿਮਾਰ, ਉਧਰ ਵੀਰ ਜੀ ਵੀ ਬਿਮਾਰ, ਬੰਟੀ ਵੀ ਬਿਮਾਰ।
ਹੋਰ ਜੀ, ਸਹੀ ਗੱਲ ਆ ਜੀ, ਸਹੀ ਗੱਲ ਆ ਜੀ।
ਫਿਰ ਮੈਨੂੰ ਆਉਣਾ ਪਿਆ ਕਿ ਚੱਲ ਮੈਂ ਹੈਲਪ ਕਰ ਦਿੰਦੀ ਥੋੜੀ ਜਿਹੀ।
ਜਿੱਥੇ ਕੰਮ ਅੜ ਜਾਂਦਾ ਉੱਥੇ ਫੇਰ ਮਾਸੀ ਜੀ ਉਹ ਕੰਮ ਆਉਂਦੇ ਆ।
ਕਿਸੇ ਵੀ ਦੇਖੋ, ਪਹਿਲਾਂ ਮਾਮਾ ਜੀ ਨਾਲ ਇੰਨਾ ਟਾਈਮ ਕਟਾਇਆ ਭਾਈ ਮਾਸੀ ਜੀ ਨੇ, ਦੇਖੋ ਸਾਨ ਮੰਨਣੇ ਵਾਲੀ ਗੱਲ ਆ। ਫੇਰ ਸਾਡੇ ਵੀ ਉੱਥੇ ਜਦ ਹੁਣ ਉਹ ਹੋਇਆ ਜੀ, ਹਨਾ, ਮਨਕੀਰਤ ਹੋਇਆ, ਫੇਰ ਉਹ ਵੀ ਅਸੀਂ ਬਾਈ ਸਾਨ ਮੰਨਦੇ ਆ ਜੀ।
ਨਾ, ਸਾਨ ਕਾਹਦਾ?
ਜਦੋਂ ਮਰਜ਼ੀ ਕਿਤੇ ਲੋੜ ਪੈ ਨਹੀਂ ਨਹੀਂ, ਚਲੋ ਉਹ ਤਾਂ ਹੈ ਜੀ, ਪਰ ਫੇਰ ਵੀ ਰਿਸ਼ਤੇਦਾਰ ਚਲੋ ਉਹੀ ਹੁੰਦਾ ਭਲਾ ਜਿਹੜਾ ਔਖੇ ਟਾਈਮ 'ਚ ਖੜੇ ਆ ਨਾ ਜੀ।
ਘਰਦਿਆਂ ਤੇ ਸਾਨ ਨਹੀਂ ਹੁੰਦਾ, ਘਰ ਦੇ ਜਾਂ ਆਪਾਂ ਹੁਣ ਰਿਸ਼ਤੇਦਾਰ ਬਣ ਗਏ ਆਪਣੇ ਆ। ਸੁੱਖ ਵੇਲੇ ਤਾਂ ਸਾਰੇ ਘਰ ਦੇ,
ਹਾਂ ਜੀ, ਹਾਂ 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 ਹਾਂ, ਬਿਲਕੁਲ ਬਿਲਕੁਲ ਜੀ।
ਪਤਾ ਤਾਂ ਦੁੱਖ ਵੇਲੇ ਲੱਗਦਾ। ਅੱਜ ਵੈਸੇ ਮੈਂ ਇਹਦੀ ਮੰਮੀ ਨੂੰ ਭੇਜਦੀ ਤੀ, ਮੈਂ ਕਿਹਾ ਚੱਲ ਜਾ ਆਇਆ ਤੂੰ।
ਧੰਨਵਾਦ। ਹਾਂਜੀ
ਹੋ ਕੇ ਕਹਿੰਦੀ ਮੈਂ ਬਾਅਦ ਚ ਜਦੋਂ ਅਸੀਂ ਕਿਹਾ ਵੀਰ ਜੀ ਕਹਿੰਦੇ ਜਾਣ ਦੇ ਇਹਨਾਂ ਨੂੰ, ਫਿਰ ਅੱਜ ਮੇਰਾ ਜੀ ਕਰਦਾ ਤੇ ਤੇਰਾ ਬਾਈ ਨਹੀਂ ਮੰਨਿਆ।
ਹਾਂਜੀ।
ਮੈਂ ਕਿਹਾ ਹਾਏ ਬਾਈ ਨੂੰ ਤਾਂ ਮੈਂ ਮਨਾ ਲੈਂਦੀ ਆ,
ਹਾਏ ਹਾਏ ਹਾਏ, ਸੁਣਦੇ ਨਹੀਂ ਜੀ ਤੁਸੀਂ, ਕਿਸੇ ਦਿਨ ਮੰਮੀ ਨੂੰ ਆਪ ਲੈ ਕੇ ਆਇਓ, ਚੱਲ 2 ਘੰਟੇ ਰਹਿ ਜਾ।
ਹਾਂਜੀ। ਹਾਂ, ਆ ਮੈਨੂੰ
ਬਸ ਸਾਰਾ ਦਿਨ ਰੱਖ ਲਿਓ।
ਆਹੋ, ਉਹਨੇ 2 ਘੰਟੇ ਕੱਟ ਲਵੇ, ਇੰਨਾ ਹੀ ਬਹੁਤ ਆ।
ਸਹੀ ਗੱਲ। ਹਾਂ, ਸਹੀ ਗੱਲ ਹੈ। ਤੇਰਾ ਬੁਖਾਰ ਹੁਣ ਕਿੱਦਾਂ ਜੈਸਮੀਨ?
ਠੀਕ ਆ ਥੋੜਾ ਜਿਹਾ।
ਹੂੰ।
ਗੋਲੀ ਘੰਟਾ ਹੀ ਹੋਇਆ ਦਿੱਤੀ ਨੂੰ।
ਹੁਣ ਤਾਂ ਹਜੇ ਮਾੜਾ ਜਿਹਾ ਲੱਗਦੀ ਕੰਡੇ ਜੇ, ਪਰ ਵਿੱਚ ਨੂੰ ਤਾਂ ਹੋ ਗਈ ਦੀ ਡਾਊਨ ਜੀ।
ਉਹ ਕੋਈ ਗੱਲ ਨਹੀਂ, ਉਹ ਤੁਹਾਡੇ ਨਾਲ ਜੁੱਧ ਲੜ ਕੇ ਹੋਰ ਹੋ ਜੂਗੀ ਕਹਿ।
ਅੱਛਾ, ਜੁੱਧ ਲੜਨ ਨੂੰ ਤਾਂ ਕਾਇਮ ਹੈ।
ਹਾਂ, ਦੇਖ ਲਓ ਭਾਈ।
ਹੈ ਮੈਨੂੰ ਚਾਹ ਬਣਾਉਣ ਨੂੰ ਤੂੰ ਬਿਮਾਰ ਤੀ।
ਹਾਂ,
ਮਾਸੀ ਤੂੰ ਚਾਹ ਘੱਟੇ ਪੀਂਦੀ ਆ, ਮੈਨੂੰ ਪਤਾ ਤਾਂ।
ਇਹ ਤਾਂ ਹੁਣ ਬਣਾਉਣ ਵਾਰੀ ਕਹੀ ਜਾਂਦੀ ਏ। ਹੈਂ?
ਹਾਂ, ਸਹੀ ਗੱਲ ਆ ਬਾਈ।
ਹਾਂ
ਸਭ ਨੂੰ ਪਤਾ ਮੈਨੂੰ ਬਣਾਉਣ ਦਾ ਕਿੰਨਾ ਸ਼ੌਂਕ ਆ, ਸਭ ਨੂੰ ਪਤਾ ਮੈਨੂੰ ਤੜਕੇ ਲਾਉਣ ਦਾ ਕਿੰਨਾ ਸ਼ੌਂਕ।
ਹਾਂ, ਦੱਸ।
ਪਰ ਇਹ ਮੇਰੇ ਵਾਲਾ ਲੱਡੂ ਨਹੀਂ ਬਣਾਏ ਜੋ ਮਰਜ਼ੀ ਕਰੀ।
ਹਾਂ ਬਾਈ, ਸਿਆਲ ਲੰਘ ਗਿਆ, ਸਹੀ ਗੱਲ ਆ ਜੀ।
ਮੈਨੂੰ ਯਾਰ ਖਜੂਰਾਂ ਲਿਆ ਦੇ ਮੈਨੂੰ ਯਾਰ, ਦੋ ਡਰਾਈ ਫਰੂਟ।
ਹੁਣ ਤਾਂ ਲੰਘ ਗਿਆ ਸਿਆਲ।
ਕੁਛ ਨਹੀਂ ਹਲੇ ਹੈਗਾ ਥੋੜਾ ਜਿਹਾ।
ਅੱਛਾ,
ਸੁਣਦੇ ਨਹੀਂ, ਮੇਰੀ ਗੱਲ ਸੁਣੋ।
ਕਿਆ ਕਿਆ ਆਉਣਾ ਮੈਨੂੰ ਦੱਸ।
ਇੱਕ ਖਜੂਰ ਆਉਣੀ ਆ, ਇੱਕ ਕੱਦੂ ਦੇ ਬੀਜ ਆਉਣੇ ਆ, ਇੱਕ
ਹਾਂ ਹਾਂ,
ਕੱਦੂ ਦੇ ਵੀ।
ਕੱਦੂ ਦੇ ਬੀਜ ਆਉਂਦੇ ਆ,
ਅੱਛਾ
ਕੱਦੂ ਦੇ ਬੀਜ।
ਬਦਾਮ ਤੇ ਪਿਸਤਾ, ਬਸ ਇਹ ਤੇ ਚਾਰ ਚੀਜ਼ਾਂ ਚਾਹੀਦੀਆਂ ਮੈਨੂੰ।
ਹੂੰ। ਕਿੰਨੀ ਕਿੰਨੀਆਂ?
ਇਹ ਥੋੜੀ ਜਿਹੜੀ ਖਜੂਰ ਆ ਉਹ ਤਾਂ ਪੂਰਾ ਪੈਕਟ ਜਿਹਾ ਹੀ ਮਿਲ ਜਾਣਾ, ਬਾਕੀ 50-50 ਰੁਪਏ ਦੇ ਪਵਾ ਲਿਆਇਓ ਤਿੰਨੇ ਚੀਜ਼ਾਂ ਬਸ।
ਹੂੰ। ਅੱਛਾ, ਚੱਲ ਹੁਣ ਮੈਂ
ਬਸ ਖਸਖਸ ਲਿਆ ਦਿਓ ਥੋੜੀ ਜਿਹੀ 30 ਰੁਪਏ ਦੀ।
ਠੀਕ ਆ।
ਅੱਛਾ,
ਪਰ ਇਹ ਕੇਵਲ ਮਾਸੀ ਨੂੰ ਬਣਨੀ ਆ, ਹੁਣ ਜੇ ਤੁਸੀਂ ਲਿਆਉਣਾ ਤਾਂ ਡਬਲ ਬੁਲਾ ਲਿਓ।
ਮੈਂ ਹੁਣ ਟੇਸਟ ਨਹੀਂ ਨਾ ਕਰੇ ਵੀ ਕਿਹੋ ਜਿਹੇ ਬਣਦੇ ਆ ਜੀ।
ਨਹੀਂ ਗੱਲ ਆ ਰਵਿੰਦਰ, ਢੂਹੀ ਨਹੀਂ ਦੁਖਦੀ ਉਹ ਨਾ ਖਾ ਕੇ।
ਅੱਛਾ ਜੀ।
ਜਿਵੇਂ ਆਪਣੀ ਢੂਹੀ 'ਚ ਵੀਕਨੈਸ ਜੀ ਲੱਗਦੀ ਹੈ ਸਰੀਰ 'ਚ, ਉਹ ਕਮਜ਼ੋਰੀ ਦੂਰ ਕਰ ਦਿੰਦੇ ਆ।
ਹਾਂਜੀ ਹਾਂਜੀ। ਅੱਛਾ ਜੀ।
ਵਧੀਆ ਚੀਜ਼ ਆ ਸਰ ਉਹ।
ਜਿਵੇਂ ਵੀਰ ਜੀ ਦੀ ਢੂਹੀ ਦੁਖਦੀ ਆ, ਉਹਨਾਂ ਲਈ ਵੀ ਫਾਇਦੇਮੰਦ ਆ।
ਹਾਂਜੀ ਹਾਂਜੀ। ਨਹੀਂ, ਮੈਂ ਵੀ ਉਹੀ ਲੱਗਿਆ ਤਾਂ ਕਹਿਣ, ਜਿੱਦਾਂ ਪਾਪਾ ਜੀ ਦੀ ਢੂਹੀ ਦੁਖਦੀ ਨਾ, ਵੀ ਫਿਰ ਥੋੜੇ ਫਾਲਤੂ ਬਣਾ ਲੂੰਗੇ।
ਲੈ ਕੇ ਤਾਂ ਆਓ ਤੁਸੀਂ ਸਮਾਨ, ਕੋਈ ਟਾਈਮ ਨਹੀਂ ਲੱਗਣਾ
ਨਾ ਨਾ।
ਨਹੀਂ, ਇੱਕ ਵਾਰ ਪਹਿਲਾਂ ਤੁਸੀਂ ਟੇਸਟ ਕਰਿਓ।
ਉਹਨੂੰ।
ਹਾਂਜੀ, ਹਾਂ ਹਾਂ ਹਾਂ।
ਮੈਂ ਤਾਂ ਹੁਣ ਦੋ ਵਾਰ, ਇੱਕ ਵਾਰ ਤਾਂ ਮੈਂ ਗਰਮੀਆਂ 'ਚ ਬਣਵਾ ਕੇ ਖਾ ਲਈ, ਮੈਂ ਤਾਂ ਫਿਨਸੀ ਹੋ ਗਈ ਸਾਰੇ ਪਿੰਡ 'ਚ। ਗਰਮ ਹੁੰਦੇ ਆ ਨਾ ਉਹ।
ਅੱਛਾ ਅੱਛਾ ਜੀ। ਠੀਕ।
ਤਾਂ ਥੋੜੇ ਜਿਹੇ ਲਿਮਟ ਚ ਖਾ ਹੁੰਦੇ ਆ ਉਹ।
ਹੂੰ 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 ਹੂੰ।
ਆਹ ਚੱਕਰ ਆ ਬਸ, ਤਿੰਨ ਚਾਰ ਚੀਜ਼ਾਂ ਖਸਖਸ, ਖੰਜੂਰ, ਕੱਦੂ ਦੇ ਬੀਜ ਤੇ ਆਪਣੇ ਕਿਆ ਕਹਿੰਦੇ ਹੁੰਦੇ ਆ ਉਹਨੂੰ ਬਦਾਮ, ਬਸ ਚਾਰ ਪੰਜ ਚੀਜ਼ਾਂ ਚਾਹੀਦੀਆਂ, ਹੋਰ ਕੁਛ ਨਹੀਂ ਚਾਹੀਦਾ।
ਠੀਕ ਠੀਕ ਆ, ਠੀਕ ਆ, ਠੀਕ ਆ, ਠੀਕ ਆ।
ਠੀਕ ਆ।
ਆ ਜਾਓ ਤੁਸੀਂ ਵੀ।
ਇੱਧਰ ਭਾਈ ਚਾਚਾ ਜੀ ਦਾ ਵੀ ਧੰਨਵਾਦ ਆ ਜੀ ਬਹੁਤ ਬਹੁਤ।
ਧੰਨਵਾਦ ਕਾਹਦਾ ਯਾਰ?
ਨਹੀਂ ਜੀ।
ਇਹ ਮੇਰੇ ਨਾਲ ਜੇ ਮੇਰਾ ਪਾਰਟਨਰ ਆ ਬਾਈ, ਸਹੀ ਗੱਲ ਆ।
ਹਾਂਜੀ, ਹਾਂ।
ਇਹ ਪਾਰਟਨਰ ਦਾ ਜ਼ਿਆਦਾ ਧੰਨਵਾਦ, ਜੇ ਮੇਰੇ ਨਾਲ ਇਹ ਆ, ਮੈਨੂੰ ਲੈ ਕੇ ਜਦੋਂ ਤੁਰ ਪੈਂਦੇ ਆ ਤਾਂ ਮੈਂ ਆਉਣਾ।
ਹਾਂ, ਉਹੀ ਗੱਲ, ਨਾਲੇ ਆਪ ਦੇਖ ਲਓ ਢਿੱਲੇ ਆ ਹਨਾ, ਫੇਰ ਵੀ ਚਲੋ।
ਪਤਾ ਚਾਚੇ ਦੇ ਨਿਆਣੇ ਠੀਕ ਨਹੀਂ ਹੈਗੇ, ਇੱਕ ਹਸਪਤਾਲ ਪਿਆ, ਇੱਕ ਆ ਬੈੱਡ ਪਰ।
ਹਾਂ, ਨਹੀਂ ਹੁਣ ਪਹਿਲਾਂ ਪਾਪਾ ਜੀ ਨੂੰ ਦਵਾਈ ਦਵਾ ਕੇ ਲਿਆਏ।
ਇੰਨੀ ਜੀ ਵਡਿਆਈ ਕਰੀ ਦੀ ਹੁੰਦੀ ਵੀਡੀਓ ਵਿੱਚ।
ਹਾਂ।
ਨਹੀਂ ਚਲੋ ਕੋਈ ਗੱਲ ਨਹੀਂ, ਫੇਰ ਵੀ
ਚਲੋ ਸਭ ਨੂੰ
ਸਾਡੀ ਰਿਸਪੌਂਸਿਬਿਲਟੀ ਹੈ।
ਗੱਲ ਇਹ ਸੀ ਵੀ ਸਾਡੇ ਮੁੰਡੇ ਨੂੰ ਸਾਡੀ ਲੋੜ ਸੀ।
ਨਹੀਂ, ਚਲੋ ਹਾਂਜੀ ਹਾਂ।
ਅਸੀਂ ਆ ਗਏ।
ਬਿਲਕੁਲ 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 ਜੀ, ਉਹ ਤਾਂ ਹੈ ਜੀ।
ਬਥੇਰਾ ਕਹਿੰਦੀ
ਨਹੀਂ, ਤੁਹਾਡਾ ਮੁੰਡਾ ਵੀ ਹਰ ਟਾਈਮ ਹਾਜ਼ਰ ਆ ਜੀ ਤੁਹਾਡੇ ਵਾਸਤੇ ਭਾਈ।
ਹਾਂ, ਕੁੜੀ ਤਾਂ ਆਪ ਬਿਮਾਰ ਆ, ਕਹਿੰਦੀ ਕੁੜੀ ਨੂੰ ਗੱਡੀ ਨਹੀਂ ਸਿਖਾਈ ਤੁਸੀਂ।
ਮੈਂ ਕਿਹਾ ਮੈਂ ਬਥੇਰਾ
ਗੱਡੀ ਸਿਖਾ ਦੇਣੀ ਤੈਨੂੰ, ਟੈਨਸ਼ਨ ਨਾ ਲੈ।
ਟੈਨਸ਼ਨ ਨਾ ਲੈ ਤੂੰ।
ਹਾਂ ਜੀ।
ਤਾਂ ਪਹਿਲਾਂ ਤੂੰ ਠੀਕ ਹੋ ਜਾ।
ਹਾਂ ਜੀ ਹਾਂ, ਸਹੀ ਗੱਲ।
ਇੱਕ ਗੱਲ ਹੈਗੀ ਵੀ ਇੱਕ ਕੁੜੀਆਂ ਗੱਡੀ ਚਲਾਉਣ ਜਾਂ ਸਕੂਟਰੀ ਚਲਾਉਣ।
ਬਸ ਉਹਨੇ ਦੇਖੀ ਬ੍ਰੇਕ ਲੱਗ ਕਰ।
ਬ੍ਰੇਕ ਨਹੀਂ ਮਾਰਨੀ, ਚੀਕ ਜ਼ਰੂਰ ਮਾਰ ਦੇਣੀ।
ਚੀਕ ਜ਼ਰੂਰ ਮਾਰ ਦੇਣੀ, ਸਹੀ ਗੱਲ ਆ।
ਮੈਨੂੰ ਪਤਾ ਤੁਹਾਡਾ ਡਾਇਲੌਗ।
ਹੌਲੀ ਹੌਲੀ ਨੂਰ ਉੱਠ ਖੜਨੀ ਉੱਧਰ, ਨੂਰ ਉੱਠ ਖੜਨੀ।
ਨੂਰ ਨੇ ਉੱਠ ਜਾ।
ਹੌਲੀ ਹੌਲੀ।
ਨਹੀਂ, ਮੇਰਾ ਜ਼ਿਆਦਾ ਸਾਊਂਡ ਆ, ਸਾਰੇ ਘਰ ਦੇ ਕਹਿੰਦੇ ਹੁਣ ਤੁਹਾਡੇ ਘਰ ਵੀ ਜਾਸਮੀਨ ਦੀ ਮਾਸੀ ਆਈ।
ਨਹੀਂ ਚਲੋ, ਇਹ ਆਪਣਾ ਆਪਣਾ ਹੁੰਦਾ ਜੀ ਬੰਦੇ ਦਾ ਹਨਾ, ਜਿਵੇਂ ਦਾ ਬੰਦੇ ਦਾ ਸੁਭਾਅ।
ਇਹ ਕੋਈ ਗੱਲ ਹੁੰਦੀ, ਤੂੰ ਮਾਸੀ ਨੂੰ ਫੋਨ ਕਰ, ਮਾਸੀ ਨੇ ਸੁਣ ਲੈਣੀ ਗੱਲ। ਇਹ ਐ ਕਰਦੇ ਆ, ਮਾਸੀ ਨੂੰ ਫੋਨ ਕਰ।
ਇਹ ਤਾਂ ਢਿੱਲੀ ਜੀ ਨਹੀਂ ਮਾਨ ਸਾਡੀ, ਤਿੰਨ ਬੁਲਬੁਲੇ ਪਾਤੇ, ਤਿੰਨ ਹੋਰ ਤਾਰ ਲਈ ਜਾਂਦੇ।
ਸਹੀ ਗੱਲ।
ਕੱਲ ਬਰਥਡੇ ਆ ਸਰੀ ਦਾ।
ਹੈਂ, ਹਾਂ ਭਾਈ।
ਛੋਟੀ ਸਾਲੀ ਦਾ ਜਨਮ।
ਰੀਤ ਨੂੰ ਕਰੋ ਜੀ ਵਿਸ਼ ਸਾਰੇ ਜਣੇ।
Happy birthday.
Happy birthday to ਸਾਡੀ ਬੂਬੂ ਜੀ।
ਕੱਲ੍ਹ ਨੂੰ ਜਨਮ ਦਿਨ ਆ। ਖੁਸ਼ ਹੋ ਗਈ ਰੀਤ। ਇਹ ਰੀਤ।
ਜਾਣਾ ਕਰ ਨੂੰ ਉਰੇ ਕਰਾਣਾ ਜੀਜੂ?
ਤਾਂ ਰਹਿਣਾ ਉਰੀ।
ਹਾਂ।
ਇਹ ਤਾਂ ਤਿਆਰ ਆ ਜੀ ਉਰੀ।
ਕਹਿੰਦੀ ਤੁਸੀਂ ਮੈਨੂੰ ਉੱਥੇ ਸਕੂਲ ਭੇਜੂਗਾ, ਮੈਂ ਉਰੀ ਰਹਿ ਜਾਂਦੀ ਆ।
ਉਹ ਮੈਨੂੰ ਲੱਗਦਾ ਜੀ ਇਹ ਸਕੂਲ ਦੇ ਬਹਾਨੇ ਹੀ ਫੂਲ ਫੂਲ ਕਰਨ ਲੱਗ ਜਾਂਦੀ।
ਉਹ ਕਹਿੰਦਾ ਸਵੇਰੇ ਜਦ ਇਹਨੂੰ ਮੈਂ ਤਿਆਰ ਕਰਨਾ ਹੁੰਦਾ ਨਾ, ਸਿਰ ਪਾਉਣਾ ਹੁੰਦਾ, ਕੱਪੜੇ ਪਾਉਣੇ ਨੇ।
ਹਾਂਜੀ।
ਮੈਂ ਕਿਹਾ ਮੈਂ ਤੈਨੂੰ ਫੂਲ ਨੂੰ ਲੈ ਕੇ ਜਾਣਾ, ਤੂੰ ਫੜ ਦੇ ਕੇ ਤਿਆਰ ਹੋ ਜਾ। ਡੈਡੀ ਨੂੰ ਉਠਾਲ ਦੇ, ਡੈਡੀ ਛੇਤੀ ਕੱਪੜਾ ਪਾ ਲਾ, ਫੂਲ ਨੂੰ ਜਾਣਾ। ਪਰ ਉਹ ਸਕੂਲ 'ਚ ਜਾ ਕੇ ਹੁਣ ਰੋਂਦੀ ਨਹੀਂ ਹੈਗੀ।
ਹੁਣ ਆਦਤ ਪੈਣ ਲੱਗ ਗਈ ਜੀ ਹੁਣ ਹੌਲੀ।
ਨਿਆਣਿਆਂ ਨੂੰ ਰਵਾਉਂਦੀ ਆ ਜੀ ਇਹ।
ਹਾਂ।
ਕਟਾਈ ਕਰਦੀ ਹੈ ਨਿਆਣਿਆਂ ਦੀ।
ਨਹੀਂ ਚਲੋ ਹੁਣ।
ਹਾਂ ਹਾਂ, ਬੋਲਣਾ ਅਰਵਿੰਦਰ।
ਹਾਂ, ਆਹੀ ਕੰਬਲ ਮੰਮੀ।
ਰਵਿੰਦਰ ਨੂੰ ਪਤਾ ਹੋਊਗਾ।
ਬੁਲਾਓ ਜੀ, ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਬੰਦਾ ਸਾਡਾ ਅੱਜ ਢਿੱਲਾ ਹੋ ਗਿਆ।
ਆ ਫੋਨ ਤੁਹਾਡਾ?
ਹਸਪੀਟਲ ਦੀਆਂ ਤਿਆਰੀਆਂ ਭਾਈ, ਹਸਪੀਟਲ 'ਚ ਜਿਹੜੇ ਮੁੰਡੇ ਨੇ ਨਾਲ ਰਹਿਣਾ ਸਨੀ ਨੇ, ਉਹਦੇ ਵਾਸਤੇ ਕੰਬਲ ਲੱਗੇ ਭੇਜਣ। ਰੋਟੀ ਕਰਤੀ ਮੈਂ ਪੈਕ?
ਪਾਣੀ?
ਪਾਣੀ ਤਾਂ ਉੱਥੇ ਹੈਗਾ ਚਾਚਾ ਜੀ।
ਹੈਗਾ?
ਹਾਂਜੀ ਹਾਂ, ਉਹ ਵਾਟਰ।
ਭਾਂਡਾ ਭੁੰਡਾ ਕੋਈ ਉਹਦੇ ਵਾਸਤੇ, ਕੋਈ ਉੱਥੇ ਵਾਸਤੇ ਉਹ ਵੀ ਚਾਹੀਦਾ।
ਕੌਲੀ ਚਮਚਾ।
ਕੌਲੀ ਚਮਚੇ ਦੇ ਦਿਓ, ਹਾਂ, ਕੌਲੀਆਂ ਚਮਚੇ ਤਾਂ ਚਾਹੀਦੇ ਆ।
ਦੁੱਧ ਬੰਦ ਕਰੇ।
ਦੇਖਿਓ, ਦੇਖੋ, ਦੁੱਧ ਉਬਲ ਗਿਆ।
ਸਬਜ਼ੀ ਬੰਦ ਕਰ ਵੀਰ ਜੀ।
ਕੌਲੀਆਂ ਚਮਚੇ ਦੋ ਪਾ ਦਿਓ, ਇੱਕ ਅੱਧਾ ਗਲਾਸ।
ਇੱਕ ਕੌਲੀ ਪਾ ਦੇਣੀ, ਇੱਕ ਗਲਾਸ ਪਾ ਦੇਣੀ।
ਹਾਂ, ਹਾਂ।
ਹਾਂ, ਹਾਂ।
ਬਹੁਤ ਆ।
ਬਹੁਤ ਆ, ਬਹੁਤ। ਆਹ ਚੱਲ ਇੱਕ ਅੱਧਾ ਬੰਦਾ ਉਹਦੇ 'ਚ ਪਾ ਦਿੰਦਾ, ਚਾਹੇ ਦੋ ਹੀ ਪਾ ਦਿਓ।
ਦੋ ਪਾ ਦਿਓ।
ਦੋ ਹੀ ਪਾ ਦਿਓ ਮੰਮੀ।
ਡੱਬਾ ਤਾਂ ਖਾਲੀ ਹੋ ਜਾਣਾ ਇੱਕ ਰੋਟੀ ਵਾਲਾ।
ਓਹੋ, ਕਈ ਵਾਰ ਇੱਧਰ ਉੱਧਰ ਬਾਹਰ ਅੰਦਰ ਖਾਣੀ ਹੁੰਦੀ ਹੈ ਅਗਲੇ ਨੇ, ਦੋ ਹੀ ਪਾ ਦਿਓ, ਕੋਈ ਨਹੀਂ।
ਉਹ ਕੋਈ ਹੋਰ ਵੀ ਮਰੀਜ਼ ਮਾਤੜ ਤੇ ਮਾਤੜ।
ਹਾਂ ਜੀ ਹਾਂ, ਕਿਸੇ ਦੇ ਹੋਰ ਕੰਮ ਆ ਜਾਂਦੀ ਆ। ਬਿਲਕੁਲ, ਬਿਲਕੁਲ ਜੀ।
ਝੋਲੇ ਤੇ ਬੰਦ ਹੋ ਮੁੜਿਆ ਆਉਂਦੇ।
ਤੁਸੀਂ ਠੀਕ ਆ ਪਾਪਾ ਜੀ ਹੁਣ?
ਹਾਂ, ਠੀਕ ਆ।
ਸਾਡੇ ਤਾਂ ਸਾਰੇ ਹੀ ਮਰੀਜ਼, ਸਾਰਾ ਟੱਬਰ ਉਲਝ ਲਿਆ ਇੱਕ ਵਾਰ। ਇੱਧਰ ਬਾਪੂ ਜੀ ਵੀ ਉਲਝੇ ਵੇ ਆ, ਮੰਮੀ ਵੀ ਪਹਿਲਾਂ ਉਲਝੀ ਵੀ ਤੀ, ਨੂਰ ਉਧਰ ਇੱਕ ਇਹ ਉੱਠ ਗਈ, ਉੱਠ ਗਈ, ਉੱਠ ਗਈ, ਉੱਠ ਗਈ।
ਬਈ ਹੁਣ ਮੈਂ ਨਹੀਂ ਬੋਲੀ ਉੱਚੀ।
ਤਿਆਰੀ ਲੱਗਦੀ ਦੀ ਉੱਠਣੇ ਦੀ।
ਸੌਂ ਗਈ, ਸੌਂ ਗਈ, ਸੌਂ ਗਈ, ਦੋ ਵਾਰ ਇਹਨੇ
ਸੌਂ ਗਈ, ਸੌਂ ਗਈ। ਸੌਂ ਗਈ, ਸੌਂ ਗਈ।
ਇਹ ਉੱਠ
ਗਈ ਨਾ। ਕਿਤੇ ਰਾਤ ਜਗ੍ਹਾ ਨਾ ਕਰਾ ਦੇ ਤੁਹਾਡਾ ਕਿਤੇ ਹੁਣ ਤੇ ਅੱਧੇ ਘੰਟੇ ਨੂੰ ਉੱਠ ਖੜੀ।
ਹੁਣ ਹਾਂ, ਮੈਂ ਕਹਿੰਦਾ ਖਾਸੀ ਦੇਰ ਦੀ ਸੁੱਤੀ ਪਈ ਮੰਮੀ, ਹਨਾ?
ਇਹ 7:30 ਵਜੇ ਦੀ ਸੁੱਤੀ ਪਈ ਹੈ।
ਹਾਂ ਜੀ, ਹਾਂ। ਹਾਂ, ਮੈਨੂੰ ਲੱਗਦਾ ਵੀ ਰਾਤ ਨੂੰ ਜਗਰਾਤਾ ਕਰਾਊਗੀ ਅੱਜ।
ਇੱਕ ਕੰਬਲ ਉਹ ਕਹਿੰਦਾ ਦੋ ਜਣੇ ਆ, ਉਹਦੇ ਕੋਲ ਤਾਂ ਹੈਗਾ ਹੀ ਆ।
ਇੱਕ ਤਾਂ ਹੈਗਾ।
ਇੱਕ ਉੱਥੇ ਹੈਗਾ ਜੀ, ਬੰਟੀ ਕੋਲ ਹੈਗਾ।
ਬੰਟੀ ਕੋਲ ਤਾਂ ਹੈਗਾ।
ਹਾਂ ਜੀ ਹਾਂ, ਇੱਕ ਬੰਦੇ ਦਾ ਹੀ ਚਾਹੀਦਾ। ਵੈਸੇ ਤਾਂ ਉੱਥੇ ਅੰਦਰ ਗਰਮੈਸ਼ ਜੀ ਹੋਊ ਆ ਜੀ।
ਹਾਂ, ਹਾਂ।
ਪਰ ਫਿਰ ਵੀ ਕੰਬਲ ਤਾਂ ਚਲੋ ਜ਼ਰੂਰੀ ਆ।
ਚਲੋ।
ਚਲੋ ਠੀਕ ਹੈ ਜੀ।
ਚਲੋ ਠੀਕ ਹੈ ਜੀ।
ਕਰਾਂਗੇ ਸਵੇਰੇ ਅਸੀਂ ਫੋਨ।
ਹਾਂਜੀ, ਹਾਂਜੀ, ਹਾਂਜੀ।
ਕਿੰਨੇ ਵਜੇ ਖਾਣੇ ਦਾ ਕੇਕ ਕੱਟਣਾ।
ਠੀਕ ਹੈ।
ਹਾਂਜੀ, ਹਾਂ, ਹਾਂ, ਜ਼ਰੂਰ, ਜ਼ਰੂਰ ਜੀ।
ਚੱਲ ਫਿਰ।
ਚਲੋ ਠੀਕ ਹੈ ਵੀਰ ਜੀ।
ਚੰਗਾ ਜੀ ਮਾਸੀ।
ਚੰਗਾ ਜੀ, ਚੰਗਾ। Bye bye.
ਹਾਂਜੀ, ਹਾਂਜੀ, ਬਾਏ ਜੀ, ਬਾਏ, ਠੀਕ ਹੈ ਜੀ।
ਠੀਕ ਆ।
ਆ ਬੁਲਬੁਲੇ ਦੇਖੋ ਕਿਵੇਂ ਲੈ ਕੇ ਚੱਲੀ ਆ।
ਬੁਲਬੁਲੇ ਤਾਂ ਚੱਕਣੇ ਹੀ ਆ, ਮੈਨੂੰ ਆਲੂ ਬਣਾਉਣਾ ਬਸ।
ਬਈ ਇਹਦੀ ਦੀਦੀ ਡੈਕੋਰੇਸ਼ਨ ਕਰਦੀ ਜ਼ਿਆਦਾ ਸਾਡੇ ਨੂੰ। ਹੁਣ
ਦੀਦੀ ਨੂੰ ਤਾਂ ਵਿਚਾਰੀ ਨੂੰ ਚਾਅ ਬਥੇਰਾ, ਪਰ ਉਹ ਵੀ ਉਲਝ ਗਈ।
ਹਾਂ, ਸਹੀ ਗੱਲ।
ਦੀਦੀ ਵੀ ਉਲਝ ਗਈ।
ਆ ਲੈ ਲੈ। ਹਾਂਜੀ। ਮੇਰਾ ਫੋਨ।
ਮੰਮੀ, ਗੇਟ ਖੋਲ ਦਿਓ ਮਾੜਾ। ਚਲੋ ਠੀਕ ਆ ਜੀ, ਫਿਰ ਮਿਲਦੇ ਕਿਸੇ ਅਗਲੇ ਵਲੌਗ 'ਚ।